24, 25 ਮਾਰਚ ਨੂੰ ਮੋਹਾਲੀ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਹੈ। ਸਰਕਾਰ ਨੇ ਸਮਾਂ ਦਿੱਤਾ ਬਈ ਤੁਹਾਡੇ ਨਾਲ ਗੱਲ ਕਰਾਂਗੇ। ਔਰ ਇਹ ਜਿਹੜਾ ਸਾਂਝੇ ਫਰੰਟ ਦੇ ਨਾਲ 25 ਅਪ੍ਰੈਲ ਨੂੰ ਜਿਹੜੀ ਹੈ ਮੀਟਿੰਗ ਹੋਈ ਸੈਕਟਰੀਏਟ ਦੇ ਵਿੱਚ, ਜਿਹੜੇ ਆਪਣੇ ਵਿੱਤ ਮੰਤਰੀ ਚੀਮਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਮੰਤਰੀਆਂ ਦੀ ਸਬ ਕਮੇਟੀ ਦੇ ਨਾਲ ਵਿੱਚ, ਉਹਦੇ ਵਿੱਚ ਅਧਿਕਾਰੀ ਸਾਹਿਬਾਨ ਸਾਰੇ ਬੈਠੇ ਸੀ, ਸੈਕਟਰੀ ਸਾਹਿਬਾਨ ਬੈਠੇ ਸੀਗੇ। ਉੱਥੇ ਸਾਂਝੇ ਫਰੰਟ ਨੇ ਆਪਣੀ ਗੱਲ ਵਧੀਆ ਤਰੀਕੇ ਦੇ ਨਾਲ ਰੱਖੀ। ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਗੱਲ ਕਹੀ ਬਈ ਸਾਂਝਾ ਫਰੰਟ ਲਗਾਤਾਰ ਲੜ ਰਿਹਾ ਆ। ਮੁੱਖ ਮੰਤਰੀ ਨੇ ਕਈ ਵਾਰ ਮੀਟਿੰਗਾਂ ਦਾ ਸਮਾਂ ਦਿੱਤਾ, ਪਰ ਮੀਟਿੰਗਾਂ ਨਹੀਂ ਕੀਤੀਆਂ, ਹਰ ਵਾਰੀ ਮੀਟਿੰਗਾਂ ਟਾਲਦੇ ਰਹੇ ਹੈ। ਭਾਵੇਂ ਅੱਜ ਅਸੀਂ ਸਬ ਕਮੇਟੀ ਦੇ ਨਾਲ ਮੀਟਿੰਗ ਕਰਨ ਜਾ ਰਹੇ ਹਾਂ, ਬਈ ਇਹਦੇ ਵਿੱਚ ਸਾਡੀਆਂ ਮੰਗਾਂ ਨੇ ਕੱਚੇ ਮੁਲਾਜ਼ਮ ਪੱਕੇ ਕਰਨੇ, ਹਰ ਵਿਭਾਗ ਦੇ ਵਿੱਚ, ਚਾਹੇ ਉਹ ਆਊਟਸੋਰਸਿੰਗ ਹੈ, ਕੰਟਰੈਕਟ ਹੈ, ਥਰੂ ਕੰਟਰੈਕਟ ਹੈ, ਸੁਸਾਇਟੀਆਂ ਰਾਹੀਂ ਹੈ, ਇਨਲਿਸਟਮੈਂਟ ਪਾਲਿਸੀ ਵਾਲੇ ਮੁਲਾਜ਼ਮ ਹੈ, ਆਂਗਨਵਾੜੀ ਵਰਕਰ, ਹੈਲਪਰ, ਆਸ਼ਾ ਵਰਕਰ, ਇਹਨਾਂ ਸਾਰਿਆਂ ਦੇ ਜਿਹੜੀਆਂ ਮੰਗਾਂ ਨੇ, ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਗੱਲ ਸੁਣੀ ਔਰ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਪੱਕੇ ਕਰਾਂਗੇ। ਪਰ ਦੂਜੇ ਪਾਸੇ ਨਾਲ ਦੀ ਉਹਨਾਂ ਨਾਲ ਇਹ ਗੱਲ ਹੋਈ ਬਈ ਸਾਡੀ ਡੀਏ ਜਿਹੜਾ ਆ, ਉਹ 13% ਡਿਊ ਹੈ। ਨਾਲ ਦਾ ਗੁਆਂਢੀ ਸੂਬਾ ਜਿਹੜਾ ਆ ਬਈ ਉਹ 13% ਪੰਜਾਬ ਦੇ ਨਾਲੋਂ ਵੱਧ ਡੀਏ ਲੈ ਰਿਹਾ ਆ। ਬਈ ਉਹ ਡੀਏ ਦਿਓ। ਉਹ ਕਹਿੰਦੇ ਅਸੀਂ ਦੇਣਾ ਚਾਹੁੰਦੇ ਆ। ਅਸੀਂ ਕਿਹਾ ਐਲਾਨ ਕਰੋ। ਉਹ ਕਹਿੰਦੇ ਵੀ ਐਲਾਨ ਅਸੀਂ 30 ਤਰੀਕ ਨੂੰ ਕਰਾਂਗੇ, 30 ਅਪ੍ਰੈਲ ਨੂੰ। ਅੱਜ ਮੁੱਖ ਮੰਤਰੀ ਸਾਹਿਬ ਹੈ ਨਹੀਂ, ਉਦਣ ਸਾਰੇ ਅਧਿਕਾਰੀ ਆ ਜਾਣਗੇ ਔਰ ਐਲਾਨ ਵੀ ਕਰਾਂਗੇ। ਅਸੀਂ ਕਿਹਾ ਜਿਹੜਾ ਡੀਏ ਦਾ ਏਰੀਅਰ ਹੈ, ਪੇ ਕਮਿਸ਼ਨ ਦਾ ਏਰੀਅਰ ਹੈ, ਇਹਦੀ ਤੁਸੀਂ ਲੀਰਾਂ ਕਰ ਦਿੱਤੀਆਂ ਨੇ। ਮੁਲਾਜ਼ਮ ਜਿਹੜੇ ਆ, ਇਹ ਚਾਹੁੰਦੇ ਆ ਬਈ ਉਹਨਾਂ ਦੀ ਘੱਟੋ ਘੱਟ ਦੋ ਜਾਂ ਤਿੰਨ ਕਿਸ਼ਤਾਂ ਹੋਣੀ ਚਾਹੀਦੀਆਂ ਆ। ਔਰ ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਦੀ ਗੱਲ ਹੋਈ ਬਈ ਜਿਹੜੀ ਤੁਸੀਂ ਵਾਅਦਾ ਕੀਤਾ ਸੀਗਾ ਲੋਕਾਂ ਦੇ ਨਾਲ ਵੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਪਰ ਅੱਜ ਤੱਕ ਪੁਰਾਣੀ ਪੈਨਸ਼ਨ ਨਹੀਂ ਬਹਾਲ ਹੋਈ। ਇੱਕ ਲੈਟਰ ਕੱਢਿਆ ਸੀਗਾ ਬਈ ਉਹ ਜਿਹੜਾ ਆ ਉੱਦਾਂ ਹੀ ਰਹਿ ਗਿਆ। ਤੇ ਹੁਣ ਉਹ ਕਹਿੰਦੇ ਆ ਬਈ ਯੂਪੀਐਸ ਜਿਹੜੀ ਹੈ ਉਹ ਲਿਆਂਦੀ ਹੈ ਸਕੀਮ। ਅਸੀਂ ਕਿਹਾ ਨਾ ਐਨਪੀਐਸ ਨਾ ਯੂਪੀਐਸ, ਅਸੀਂ ਓਲਡ ਪੈਨਸ਼ਨ ਸਕੀਮ ਚਾਹੁੰਦੇ ਆ। ਅਸੀਂ ਸਾਰੀਆਂ ਜਿਹੜੀ ਸਕੀਮਾਂ ਤੁਹਾਡੀਆਂ ਨੇ ਉਹਨਾਂ ਨੂੰ ਰੱਦ ਕਰਦੇ ਆ, ਭਾਵੇਂ ਕੇਂਦਰ ਸਰਕਾਰ ਜਿਹੜੀ ਹੈ ਯੂਪੀਐਸ ਸਕੀਮ ਲਿਆ ਰਹੀ ਹੈ, ਅਸੀਂ ਇਸ ਗੱਲ ਦਾ ਵਿਰੋਧ ਕਰਦੇ ਆ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਬਾਦਸਤੂਰ ਸਾਰੀਆਂ ਮੰਗਾਂ ਬਾਰੇ ਜਾਣੂ ਕਰਾਇਆ। ਅਸੀਂ ਦੱਸਿਆ ਬਾਈ ਜਿਹੜਾ 200 ਰੁਪਏ ਜਜ਼ੀਆ ਟੈਕਸ ਹੈ, ਇਹ ਲੋਕਾਂ ਤੋਂ ਲਿਆ ਜਾਂਦਾ, ਮੁਲਾਜ਼ਮਾਂ ਤੋਂ ਲਿਆ।